ਲਈਏ। ਗੁਰੂ ਚਰਨਾਂ 'ਚ ਕਰੋ ਅਰਜ਼ੋਈ ਜੀ, ਤੁਹਾਡੇ ਬਿਨਾਂ ਨਾ ਸਹਾਰਾ ਸਾਡਾ ਕੋਈ ਜੀ।
ਜੋ ਵੀ ਗੁਰੂ ਚਰਨਾਂ ਦੇ ਵਿੱਚ ਆਉਂਦਾ ਹੈ, ਜੋ ਵੀ ਗੁਰੂ ਚਰਨਾਂ ਦੇ ਵਿੱਚ ਆਉਂਦਾ ਹੈ, ਮੂੰਹੋਂ ਮੰਗਿਆ ਮੁਰਾਦਾਂ ਉਹ ਪਾਉਂਦਾ ਹੈ।
ਗੁਰੂ ਚਰਨਾਂ 'ਚ ਕਰੋ ਅਰਜ਼ੋਈ ਜੀ, ਤੁਹਾਡੇ ਬਿਨਾਂ ਨਾ ਸਹਾਰਾ ਸਾਡਾ ਕੋਈ ਜੀ।
ਜੋ ਵੀ ਗੁਰੂ ਚਰਨਾਂ ਦੇ ਵਿੱਚ ਆਉਂਦਾ ਹੈ, ਮੂੰਹੋਂ ਮੰਗਿਆ ਮੁਰਾਦਾਂ ਉਹ ਪਾਉਂਦਾ ਹੈ।
ਬਾਣੀ ਪੜ੍ਹ ਕੇ ਜਾਂ ਸੁਣ ਕੇ ਵਿਚਾਰ ਕੇ,
ਪੜ੍ਹ ਕੇ ਜਾਂ ਸੁਣ ਕੇ ਵਿਚਾਰ ਕੇ, ਆਪਾਂ ਸੁੱਤੇ ਹੋਏ ਭਾਗਾਂ ਨੂੰ ਜਗਾ ਲਈਏ। ਆਵੋ ਸਿੱਖੋ ਗੁਰੂ ਦੇ ਪਿਆਰਿਓ, ਮੁਖੋ ਸਤਨਾਮ ਵਾਹਿਗੁਰੂ ਧਿਆ ਲਈਏ। ਆਵੋ ਸਿੱਖੋ ਗੁਰੂ ਦੇ ਪਿਆਰਿਓ, ਮੁਖੋ ਸਤਨਾਮ ਵਾਹਿਗੁਰੂ ਧਿਆ ਲਈਏ।
ਮਹਿਮਾ ਮੇਰੇ ਸਤਿਗੁਰੂ ਦੀ ਮਹਾਨ ਹੈ, ਉਹਦੇ ਹੁਕਮ 'ਚ ਸਾਰਾ ਹੀ ਜਹਾਨ ਹੈ।
ਜੀਤੇ ਨਜ਼ਰ ਸਵੱਲੀ ਦਾਤਾ ਮਾਰ ਦੇ, ਜੀਤੇ ਨਜ਼ਰ ਸਵੱਲੀ ਦਾਤਾ ਮਾਰ ਦੇ, ਉਸ ਮੰਗਤੇ ਨੂੰ ਬਾਦਸ਼ਾਹ ਬਣਾ ਦਵੇ।
ਮਹਿਮਾ ਮੇਰੇ ਸਤਿਗੁਰੂ ਦੀ ਮਹਾਨ ਹੈ, ਉਹਦੇ ਹੁਕਮ 'ਚ ਸਾਰਾ ਹੀ ਜਹਾਨ ਹੈ।
ਜੀਤੇ ਨਜ਼ਰ ਸਵੱਲੀ ਦਾਤਾ ਮਾਰ ਦੇ, ਉਸ ਮੰਗਤੇ ਨੂੰ ਬਾਦਸ਼ਾਹ ਬਣਾ ਦਵੇ।
ਹੱਥ ਜੋੜ ਕੇ ਭਮੱਦੀ ਦੀ ਹੈ ਬੇਨਤੀ,
ਹੱਥ ਜੋੜ ਕੇ ਭਮੱਦੀ ਦੀ ਹੈ ਬੇਨਤੀ, ਆਓ ਰਲ ਕੇ ਗੁਰੂ ਦਾ ਜਸ ਗਾ ਲਈਏ। ਆਓ ਸਿੱਖੋ ਗੁਰੂ ਦੇ ਪਿਆਰਿਓ, ਮੁਖੋ ਸਤਨਾਮ ਵਾਹਿਗੁਰੂ ਧਿਆ ਲਈਏ। ਆਓ ਸਿੱਖੋ ਗੁਰੂ ਦੇ ਪਿਆਰਿਓ, ਮੁਖੋ ਸਤਨਾਮ ਵਾਹਿਗੁਰੂ ਧਿਆ ਲਈਏ। ਮੁਖੋ ਸਤਨਾਮ ਵਾਹਿਗੁਰੂ ਧਿਆ ਲਈਏ। ਮੁਖੋ ਸਤਨਾਮ ਵਾਹਿਗੁਰੂ ਧਿਆ ਲਈਏ।
ਸੰਗਤ ਜੀ ਗੱਜ ਕੇ ਬੋਲਿਓ, ਸਾਰੀ ਸੰਗਤ ਕਹਿ ਦਿਓ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਹੁਣ ਸਮਾਪਤੀ ਵੱਲ ਨੂੰ, ਦੀਵਾਨ ਦੀ ਸਮਾਪਤੀ ਹੋਣ ਲੱਗੀ ਹੈ ਤੇ ਇੱਕ ਵਾਰੀ ਜਿੰਨੀਆਂ ਸੰਗਤਾਂ ਜੁੜੇ ਹੋ ਨਾ ਪਿਆਰਿਓ, ਗੱਜ ਕੇ ਕਹਿ ਦਿਓ, ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ ਭਲਾ।
ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਨਾ, ਸੰਤ ਹਮਾਰੀ ਓਟ ਸਤਾਨੀ, ਸੰਤ ਹਮਾਰਾ ਗਹਿਣਾ। ਸਤਿਗੁਰੂ ਜੀ ਕਹਿੰਦੇ ਜਿਹੜੇ ਸੰਤ ਹੁੰਦੇ ਨਾ ਸੰਤ, ਮੈਨੂੰ ਏਦਾਂ ਚੰਗੇ ਲੱਗਦੇ ਆ ਜਿੱਦਾਂ ਬੀਬੀਆਂ ਭੈਣਾਂ ਨੂੰ ਸੋਨੇ ਦੇ ਗਹਿਣੇ ਚੰਗੇ ਲੱਗਦੇ ਆ। ਆਓ ਸਾਰੀ ਸੰਗਤ, ਹੁਣ ਸਮਾਂ ਪੰਦਰਾਂ ਮਿੰਟ ਦਾ, ਤੁਹਾਨੂੰ ਪਤਾ ਵੀ ਪੰਦਰਾਂ ਮਿੰਟ ਦੇ ਸਰੰਗੀ ਕਸ ਹੁੰਦੀ ਹੈ, ਸਰੰਗੀ ਸੁਰ ਚ ਹੁੰਦੀ ਹੈ। ਸੰਗਤ ਜੀ ਆਓ, ਇੱਕ ਮੈਂ ਨਗਮਾ ਹੋਰ ਕਹਿਣਾ ਤੇ ਗੱਜ ਵੱਜ ਕੇ ਬੁਲਾਇਓ ਫਤਿਹ। ਜਿਹੜਾ ਫਤਿਹ ਬੁਲਾਵੇ ਗੱਜ ਕੇ ਉਹਨੂੰ ਮਿਲਦੀ ਫਤਿਹ,
ਗੱਜ ਕੇ, ਭੱਜ ਕੇ,
ਭੱਜ ਕੇ ਕਦੇ ਨਾ
ਫਤਿਹ ਬੁਲਾਵੇ ਢਿੱਲੀ
ਹਾਂ,
ਫਤਿਹ ਮਿਲੀ,
ਜਿੰਦੀ ਰਾਗ ਵਿੱਚ ਫਤਿਹ,
ਉਹਦੀ ਜੱਗ ਵਿੱਚ ਫਤਿਹ,
ਉਹਦੀ ਜੱਗ ਵਿੱਚ ਫਤਿਹ, ਉਹਦੀ ਕੁੱਲਾਂ ਵਿੱਚ ਫਤਿਹ।
ਜਿੰਦੀ ਬੁੱਲਾਂ ਵਿੱਚ ਫਤਿਹ। ਸੰਗਤ ਜੀ ਹੁਣ ਗੱਜ ਕੇ ਪਹਿਰਾ ਦੇ ਦਿਓ। ਜਿਹੜੇ ਢਾਡੀ ਨਾ ਢਾਡੀ, ਇਹ ਮੁਰਦਿਆਂ 'ਚ ਵੀ ਜਾਨ ਪਾਉਂਦੇ ਆ, ਵੀਰ ਰਸ ਭਰ ਦਿੰਦੇ ਆ। ਸੰਗਤ ਜੀ ਕਹਿ ਦਿਓ ਵਾਹਿਗੁਰੂ ਜੀ
ਗੁਰੂ ਜੀ ਕਾ ਖਾਲਸਾ,
ਜੀ ਕਾ ਖਾਲਸਾ,
ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਘਰ ਪੰਜ ਸਪੁੱਤਰ ਪੈਦਾ ਹੋਏ। ਬਾਬਾ ਗੁਰਦਿੱਤਾ ਜੀ, ਬਾਬਾ ਸੂਰਜਮਲ ਜੀ, ਬਾਬਾ ਅਣੀ ਰਾਏ ਜੀ, ਬਾਬਾ ਟਲ ਰਾਏ ਜੀ ਤੇ ਬਾਬਾ ਤੇਗਮਲ ਜੀ, ਗੁਰੂ ਤੇਗ ਬਹਾਦਰ ਸਾਹਿਬ। ਇਹ ਪੰਜ ਸਪੁੱਤਰ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਘਰ ਪੈਦਾ ਹੋਏ।
ਵਾਹਿਗੁਰੂ।
ਇੱਕ ਸਪੁੱਤਰੀ, ਉਹਦਾ ਨਾਂ ਹੈ ਬੀਬੀ ਵੀਰੋ। ਸੰਗਤ ਜੀ ਆਪ ਬਾਬਾ ਗੁਰਦਿੱਤਾ ਜੀ ਦਾ ਇਹ ਸਾਲਾਨਾ ਜੋੜ ਮੇਲਾ ਨਗਰ ਚਾਂਦਪੁਰ ਰੁੜਕੀ ਦੀਆਂ ਸੰਗਤਾਂ ਮਨਾ ਰਹੇ, ਇਲਾਕੇ ਦੀਆਂ ਸੰਗਤਾਂ। ਆ ਵੇਖੋ ਬਾਬਾ ਜੀ ਦਾ ਕਿੰਨਾ ਪ੍ਰਤਾਪ ਹੈ। ਧੰਨ ਧੰਨ ਬਾਬਾ ਗੁਰਦਿੱਤਾ ਜੀ, ਦੀਨ ਦੂਨ ਦੇ ਟਿੱਕਾ
ਦੁਨੀ ਦਾ ਟਿੱਕਾ
ਟਿੱਕਾ ਜੀ
ਜੋ ਵਰ ਮੰਗਿਆ
ਸੌ ਵਾਰ ਦਿੱਤਾ ਜੀ,
ਉਹ ਕਹਿੰਦਾ ਬੰਦਾ ਹੋ ਕੇ ਬੰਦਗੀ ਨਾ ਕੀਤੀ, ਫਿਰ ਬੰਦਾ ਕਹਾਉਣ ਦਾ ਹਰ ਸਾਧ ਬਣ ਕੇ ਮਨ ਨੂੰ ਸਾਧਿਆ
ਨਾ ਕੀਤੀ ਕੀ ਫਾਇਦਾ,
ਸਾਧਿਆ ਨਾ
ਨਾ, ਲੰਮੀਆਂ ਜਟਾਂ ਵਧਾਉਣ ਦਾ।
ਕੀ ਫਾਇਦਾ,
ਉੱਤੇ ਵੇਖ ਕੇ ਕਿਸੇ ਦੇ ਮਹਿਲ ਮਨਾਰਿਆਂ ਨੂੰ ਅਕੁੱਲੀ ਆਪਣੀ ਢਾਉਣ ਦਾ।
ਆਹਾ, ਢਾਉਣ ਦਾ ਕੀ ਫਾਇਦਾ, ਹਾਂ
ਸੰਗਤ ਜੀ ਜੇ ਸੰਗਤ ਵਿੱਚ ਆਣ ਕੇ ਸ਼ਾਂਤੀ ਨਾ ਮਾਣੀ, ਫਿਰ ਸੰਗਤ ਵਿੱਚ ਆਉਣ ਦਾ
ਸਾਤਿਆ,
ਕੀ ਫਾਇਦਾ?
ਗੱਲਾਂ ਕਰਨੀਆਂ ਬਹੁਤ ਸੁਖਾਲੀਆਂ ਨੇ, ਉਹ ਕਹਿ ਬੋਲਾਂ ਨੂੰ ਪਾਲਦਾ।
ਆਹਾ, ਕੋਈ ਕੋਈ
ਲਾ ਕੇ ਠੋਕਰਾਂ ਦੇਖਦੇ ਬਹੁਤ ਵੇਖੇ, ਪਰ ਡਿੱਗੇ ਹੋਏ ਨੂੰ ਸੰਭਾਲਦਾ।
ਕੋਈ ਕੋਈ,
ਆਓ ਸਿੱਖਿਆ ਦੇਣੀ ਕਿਸੇ ਨੂੰ ਬੜੀ ਸੌਖੀ, ਜੀਵਨ ਆਪਣਾ ਸੰਭਾਲਦਾ।
ਆਹਾ
ਕੋਈ ਕੋਈ।
ਸੰਗਤਾਂ ਕਰਦੀਆਂ ਅਰਦਾਸਾਂ, ਅੱਜ ਵੀ ਤੁਸੀਂ ਅਰਦਾਸਾਂ ਕਰਨ ਵਾਸਤੇ ਆ ਰਹੇ ਹੋ। ਸੰਗਤ ਜੀ ਅਰਦਾਸਾਂ ਕਰਵਾ ਰਹੇ ਹੋ, ਜੋ ਤੁਸੀਂ ਮੰਗ ਰਹੇ ਹੋ ਨਾ, ਧੰਨ ਬਾਬਾ ਗੁਰਦਿੱਤਾ ਸਾਹਿਬ ਜੀ ਨੇ ਕਰ ਦੇਣੀ ਕਿਰਪਾ, ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੇ ਕਰ ਦੇਣੀ ਕਿਰਪਾ।
ਆਹਾ
ਕਿਤੇ ਕਸ਼ਮੀਰ ਦੀਆਂ ਸੰਗਤਾਂ ਨੇ ਕੀਤੀ ਅਰਦਾਸ, ਮੀਰੀ ਪੀਰੀ ਵਾਲਿਆ ਸਾਡੀ ਅਰਦਾਸ ਸੁਣ, ਜੇ ਵਾਧਾ ਹੋਊਗਾ ਨਾ ਕਿਰਤ ਕਮਾਈ ਵਿੱਚ ਮਹਾਰਾਜ ਦਸਵੰਧ ਲੈ ਕੇ ਆਵਾਂਗੇ।
ਆ ਸਾਤਿਆ।
ਜਿਵੇਂ ਕਸ਼ਮੀਰ ਦੀਆਂ ਸੰਗਤਾਂ ਦਸਵੰਧ ਲੈ ਕੇ ਧੰਨ ਮੀਰੀ ਪੀਰੀ ਦੇ ਮਾਲਕ ਬਾਬਾ ਗੁਰਦਿੱਤਾ ਜੀ ਦੇ ਪਿਤਾ ਜੀ ਉਹਨਾਂ ਦੇ ਵੱਲ ਆ ਰਹੀਆਂ ਨੇ। ਸੁਣਿਓ ਪਿਆਰ ਦੇ ਨਾਲ ਢਾਡੀ ਜਥਾ ਏ ਐਦਾਂ ਗੱਲ।
ਬੜਿਆ ਚਾਵਾਂ ਦੇ ਨਾਲ ਸੰਗਤਾਂ ਰਲ ਕਸ਼ਮੀਰ ਦੀਆਂ,
ਮੀਰੀ ਪੀਰੀ ਵਾਲੇ, ਮੀਰੀ ਪੀਰੀ ਵਾਲੇ ਦੇ ਦਰਸ਼ਨ ਨੂੰ ਆਈਆਂ।
ਬੜਿਆ ਚਾਵਾਂ ਦੇ ਨਾਲ ਸੰਗਤਾਂ ਰਲ ਕਸ਼ਮੀਰ ਦੀਆਂ।
ਮੀਰੀ ਪੀਰੀ ਵਾਲੇ ਦੇ ਦਰਸ਼ਨ ਨੂੰ ਆਈਆਂ।
ਬਾਗ ਗੁਲਾਬਾਂ ਖਿੜਿਆ, ਬਾਗ ਗੁਲਾਬਾਂ ਖਿੜਿਆ, ਵੰਡ ਰਿਹਾ ਖੁਸ਼ਬੂਆਂ ਨੂੰ ਸੱਦਿਆ ਖਾਣ
ਹਾਂ, ਉਹ ਡਾਲੀ ਡਾਲੀ ਝੁੰਮੇ ਫੁੱਲ ਕਲੀਆਂ ਮਹਿਕਾਈਆਂ।
ਜਾਂ ਮਹਿਕਾਇਆ। ਦਿਲ ਵਿੱਚ ਸ਼ਰਧਾ ਜਾਣਾ ਦਰਦੇ ਛੇਵੇਂ ਸਤਿਗੁਰ ਦੇ,
ਮਹਿੰਗੇ ਤਿੰਨ ਦਸ਼ਾਲੇ, ਮਹਿੰਗੇ ਤਿੰਨ ਦਸ਼ਾਲੇ ਭੇਟਾ ਲਈ ਲਿਆਈਆਂ।
ਦਿਲ ਵਿੱਚ ਸ਼ਰਧਾ ਜਾਣਾ ਦਰਦੇ ਛੇਵੇਂ ਸਤਿਗੁਰ ਦੇ।
ਮਹਿੰਗੇ ਤਿੰਨ ਦਸ਼ਾਲੇ ਭੇਟਾ ਲਈ ਲਿਆਈਆਂ।
ਦਿਲ ਵਿੱਚ ਪਿਆਰ ਹੈ ਧਰਿਆ, ਦਿਲ ਵਿੱਚ ਪਿਆਰ ਹੈ ਧਰਿਆ, ਉਸ ਸੁਲਤਾਨ ਦਾ ਸੱਚੀ ਖਾਣ
ਹਾਂ, ਤੂੰ ਪ੍ਰਵਾਨ ਕਰ ਲਈ ਹੈ ਮੇਰਾ ਦੇ ਸਾਈਆਂ।
ਸਾਈਆਂ। ਕੁਦਰਤ ਰੱਬ ਦੀ ਕਿਧਰੋਂ ਬੱਦਲ ਆਇਆ ਲੋਹੜੇ ਦਾ,
ਪਲ ਵਿੱਚ ਅੰਬਰ ਤੇ ਸੀ, ਪਲ ਵਿੱਚ ਅੰਬਰ ਤੇ ਸੀ ਘੋਲ ਘਟਾਵਾਂ ਛਾਈਆਂ।
ਕੁਦਰਤ ਰੱਬ ਦੀ ਕਿਧਰੋਂ ਬੱਦਲ ਆਇਆ ਲੋਹੜੇ ਦਾ।
ਪਲ ਵਿੱਚ ਅੰਬਰ ਤੇ ਸੀ ਘੋਲ ਘਟਾਵਾਂ ਛਾਈਆਂ।
ਥੋੜੇ ਚਿਰ ਦੇ ਵਿੱਚ ਹੀ, ਥੋੜੇ ਚਿਰ ਦੇ ਵਿੱਚ ਹੀ ਬਰਖਾ ਹੋਈ ਲੋਹੜੇ ਦੀ, ਸੱਚ ਆਖਾਂ।
ਹਾਂ, ਉਹ ਸੌਣ ਮਹੀਨੇ ਵਾਂਗੂ ਝੜੀਆਂ ਲਾਈਆਂ।
ਭਿੱਜ ਗਏ ਸਣੇ ਦੁਸ਼ਾਲੇ ਸਾਰੇ ਬਸਤਰ ਸੰਗਤਾਂ ਦੇ।
ਹੈ ਪਰ ਮੋਰਾਂ ਵਾਲੀਆ, ਹੈ ਪਰ ਮੋਰਾਂ ਵਾਲੀਆ, ਹੈ ਪਰ ਮੋਰਾਂ ਵਾਲੀਆ, ਸੰਗਤਾਂ ਨੀ ਘਬਰਾਈਆਂ।
ਆ ਆਹਾ ਭਿੱਜ ਗਏ ਸਣੇ ਦੁਸ਼ਾਲੇ ਸਾਰੇ ਬਸਤਰ ਸੰਗਤਾਂ ਦੇ।
ਹੈ ਪਰ ਮੋਰਾਂ ਵਾਲੀਆ, ਸੰਗਤਾਂ ਨੀ ਘਬਰਾਈਆਂ।
ਫੇਰ ਤੂਫਾਨ ਵੀ ਲਿਆ, ਫੇਰ ਤੂਫਾਨ ਵੀ ਲਿਆ, ਪੱਟੀ ਦੇ ਵਿੱਚ ਪਹੁੰਚ ਗਏ, ਸੱਚ ਆਖਾਂ।
ਹਾਂ, ਤੁਸੀਂ ਕਰੋ ਰਾਮ ਵਸਤੂਆਂ ਜਾਣ ਮਗਾਈਆਂ।
ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਚਰਨਾਂ ਵੱਲ ਕਸ਼ਮੀਰ ਦੀਆਂ ਸੰਗਤਾਂ ਦਸਵੰਧ ਲੈ ਕੇ ਢਾਈ ਲੱਖ ਦੇ ਤਿੰਨ ਦੁਸ਼ਾਲੇ ਲੈ ਕੇ ਆਈਆਂ। ਮੈਨੂੰ ਹੁਕਮ ਹੋਇਆ ਸਕੱਤਰ ਸਾਹਿਬ ਦਾ ਵੀ ਪੰਜ ਕੁ ਮਿੰਟ ਹੋਰ ਲਾਓ। ਅੱਜ ਸਾਡਾ ਸੁਬਾਹ ਦੀਵਾਨ ਸੀਗਾ, ਅਸੀਂ ਦੀਵਾਨ ਲਾ ਕੇ ਮੇਰੇ ਮਨ 'ਚ ਆਈ ਵੀ ਕਈਆਂ ਚਿਰਾਂ ਦੇ ਨਾ ਪ੍ਰਧਾਨ ਸਾਹਿਬ ਜੀ ਨਾਲ ਐਡ ਆ ਸੀ ਤੇ ਅਸੀਂ ਬੜੇ ਪਾਉਣੇ ਆ ਉਹਨਾਂ ਨੂੰ ਸਟੇਟਸ ਵੀ ਸਾਨੂੰ ਕਿਤੇ ਸੇਵਾ ਦਾ ਮੌਕਾ ਦਿਓ। ਤੇ ਅੱਜ ਨਾ ਬਾਬਾ ਗੁਰਦਿੱਤਾ ਜੀ ਨੇ ਬੜੀ ਕਿਰਪਾ ਕੀਤੀ ਹੈ। ਅੱਜ ਆਪਣੇ ਆਪ ਹੀ ਮਾਰੇ ਕਿਰਪਾ ਕੀਤੀ ਵੀ ਚਲੋ ਚੱਲੀਏ ਦਰਸ਼ਨ ਕਰਕੇ ਆਈਏ, ਜੇ ਲੱਗਿਆ ਟਾਈਮ ਠੀਕ ਹੈ, ਨਹੀਂ ਤਾਂ ਰੌਣਕ ਮੇਲਾ ਗੁਰੂ ਦੇ ਦਰਸ਼ਨ ਕਰਕੇ ਸੰਗਤਾਂ ਦੇ ਦਰਸ਼ਨ ਕਰਕੇ ਮੋੜ ਆਵਾਂਗੇ। ਪਰ ਬੜੀ ਮਹਾਨ ਕਿਰਪਾ ਹੋਈ ਆ। ਆਓ ਮੈਂ ਇੱਕ ਨਗਮਾ ਹੋਰ ਕਹਿ ਕੇ ਖਿਮਾ ਦੇ ਜਾਚਕ ਹੋਵਾਂਗਾ। ਸੰਗਤ ਜੀ ਕਹਿੰਦੇ ਇਹ ਇਹ ਢਾਡੀ ਨਾ ਜਿਹੜੇ ਢਾਡੀ, ਇਹ ਵੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੀ ਕਿਰਪਾ ਹੈ। ਧੰਨ ਬਾਬਾ ਗੁਰਦਿੱਤਾ ਸਾਹਿਬ ਜੀ ਦੇ ਪਿਤਾ ਜੀ। ਉਹ ਕਹਿੰਦੇ ਵੀ ਇੱਕ ਢਾਡੀ ਲਿਆਓ ਢਾਡੀ। ਤੇ ਬਾਬਾ ਬਿਧੀ ਚੰਦ ਸਾਹਿਬ ਕਹਿਣ ਲੱਗੇ ਵੀ ਸਾਡੇ ਪਿੰਡ ਸੋਹਰ ਸਿੰਘ ਨਾ ਢਾਡੀ ਨੇ ਢਾਡੀ ਮਾਰੇ ਲਿਆਵਾਂ, ਨਾਮ ਹੈ ਨੱਥਮਲ ਤੇ ਅਬਦੁਲ ਖੈਰ, ਉਹ ਦੋ ਢਾਡੀ ਬਾਬਾ ਬਿਧੀ ਚੰਦ ਸਾਹਿਬ ਜਦੋਂ ਲੈ ਕੇ ਗਏ ਨਾ ਗੁਰੂ ਸਾਹਿਬਾਂ ਦੇ ਚਰਨਾਂ ਵਿੱਚ, ਮਾਰੇ ਕਹਿੰਦੇ ਗਾਓ ਢਾਡੀਓ ਗਾਓ।
ਆਹਾ ਆਹਾ
ਉਹ ਕਹਿੰਦੇ ਮਹਾਰਾਜ ਨਹੀਂ, ਅਸੀਂ ਸੱਥਾਂ 'ਚ ਗਾਉਣ ਵਾਲੇ, ਅਸੀਂ ਲੋਕਾਂ ਦੇ ਘਰਾਂ 'ਚ ਗਾਉਣ ਵਾਲੇ, ਮਹਾਰਾਜ ਤੁਹਾਡੇ ਦਰਬਾਰ 'ਚ ਕਦੇ ਨਹੀਂ ਗਾਇਆ। ਤੇ ਗੁਰੂ ਸਾਹਿਬ ਕਹਿੰਦੇ ਗਾਓ ਢਾਡੀਓ।
ਆਓ ਅੱਜ ਤੋਂ ਬਾਅਦ ਗੁਰੂ ਨਾਨਕ ਦੇ ਘਰ ਵਿੱਚ ਹੀ ਗਾਓਗੇ। ਸੰਗਤ ਜੀ, ਇਹ ਢਾਡੀ ਫਿਰ ਉਹਨਾਂ ਕੀ ਗਾਇਆ? ਗੁਰੂ ਸਾਹਿਬਾਂ ਵੱਲੇ ਵੇਖ ਕੇ ਦੋ ਤਲਵਾਰੀ ਬੱਧੀਆਂ, ਇੱਕ ਮੀਰ ਦੀ,
ਬੱਧੀਆਂ ਇੱਕ ਪੀਰ ਦੀ,
ਇੱਕ ਪੀਰ ਦੀ,
ਅਖੀਰ ਤੇ ਕਹਿੰਦੇ ਪੱਗ ਤੇਰੀ ਕੀ ਜਾਂ।
ਕੀ ਜਹਾਂਗੀਰ
ਜਹਾਂਗੀਰ ਦੀ।
ਕਿਉਂਕਿ ਮੇਰੇ ਕੋਲ ਸਮਾਂ ਨਹੀਂ, ਸਮਾਂ ਹੋਵੇ ਨਾ ਫਿਰ ਪੂਰਾ, ਫਿਰ ਗੁਰ ਇਤਿਹਾਸ ਪੂਰਾ ਸਾਂਝ ਪੈਂਦੀ ਹੈ। ਸੰਗਤ ਜੀ ਆਓ, ਇੱਕ ਨਗਮਾ ਮੈਂ ਹੋਰ ਕਹਿਣਾ। ਜਦੋਂ ਦੁਸ਼ਾਲੇ ਲੈ ਕੇ ਆਏ ਨਾ, ਗੁਰੂ ਸਾਹਿਬਾਂ ਦੇ ਦਰਸ਼ਨ ਨਹੀਂ ਹੋਏ ਦਰਬਾਰ ਸਾਹਿਬ ਉਹਨਾਂ ਨੂੰ। ਕਹਿੰਦੇ ਵੀ ਗੁਰੂ ਸਾਹਿਬ ਮਾਲਵੇ ਦੀ ਧਰਤੀ ਭਾਈ ਕੀ ਡਰੌਲੀ ਗਏ ਆ। ਜੋ ਡਰੌਲੀ ਆਉਣ ਲੱਗੇ ਨਾ, ਪੱਟੀ ਸ਼ਹਿਰ ਚੋਂ ਲੰਘਣ ਲੱਗੇ, ਰਸਤੇ ਵਿੱਚ ਬਾਰਿਸ਼ ਹੋ ਗਈ। ਉਹਨਾਂ ਨੇ ਆਖਿਆ ਵੀ ਦੁਸ਼ਾਲੇ ਸੁੱਕਣੇ ਪਾ ਦਈਏ, ਸੁਕਾ ਲਈਏ। ਦੋ ਦੁਸ਼ਾਲੇ ਸੁੱਕਣੇ ਪਾਏ, ਉਹ ਪੱਟੀ ਦੇ ਮਿਰਜ਼ਿਆਂ ਨੇ ਧੱਕੇ ਨਾਲ ਖੋਹ ਲਏ। ਤੇ ਸੰਗਤ ਗੁਰੂ ਸਾਹਿਬਾਂ ਦੇ ਚਰਨਾਂ ਵਿੱਚ ਇੱਕ ਦੁਸ਼ਾਲਾ ਲੈ ਕੇ ਪਹੁੰਚੀ। ਮਹਾਰਾਜ ਅਸੀਂ ਤਿੰਨ ਲੈ ਕੇ ਤੁਰੇ ਸੀ, ਤਿੰਨ, ਪਰ ਦੋ ਪੱਟੀ ਦੇ ਮਿਰਜ਼ਿਆਂ ਨੇ ਖੋਹ ਲਏ। ਮਹਾਰਾਜ ਕਹਿੰਦੇ ਤੁਹਾਡੇ ਤਿੰਨ ਹੀ ਪ੍ਰਵਾਨ ਨੇ, ਹੁਣ ਜੇ ਸਾਡੇ ਹੋਏ ਨਾ ਤੇ ਸਾਡਾ ਕੋਈ ਸੂਰਮਾ ਬਹਾਦਰ ਜਾਊ ਲੈ ਆਊ।
ਸੱਚ। ਆਹਾ
ਸੰਗਤ ਜੀ, ਬਿਧੀ ਚੰਦ ਛੀਨਾ ਗਏ, ਉਹਨਾਂ ਨੇ ਜਾ ਕੇ ਦੁਸ਼ਾਲੇ ਖਰੀਦਣ ਦਾ ਇੱਕ ਰੂਪ ਬਣਾਇਆ, ਵਪਾਰੀ ਦਾ ਰੂਪ ਬਣਾਇਆ। ਜਦੋਂ ਦੁਸ਼ਾਲੇ ਵੇਖ ਲਿਆ ਨਾ, ਉਹਨਾਂ ਮਿਰਜ਼ਿਆਂ ਦੇ ਕੋਲ ਵੀ ਇਹਨਾਂ ਕੋਲ ਨੇ, ਤੇ ਸੂਫ ਕਾਲੀ ਲੈ ਲਿਆ, ਉਹਦਾ ਬੁਰਕਾ ਸਵਾਇਆ ਤੇ ਪੈਰਾਂ 'ਚ ਪੁੱਠ ਹਰ ਜੁੱਤੀ ਲੇਡੀ ਜਨਾਨੀ ਪਾ ਕੇ ਜਿਵੇਂ ਮਟਕ ਮਟਕ ਕਰਕੇ ਬਿਧੀ ਚੰਦ ਛੀਨਾ ਬੇਗਮ ਦੇ ਰੂਪ ਵਿੱਚ ਪੱਬ ਪੈਰ ਹੈ ਮਟਕ ਮਟਕ ਨਾਲ ਰੱਖਦਾ ਤੇ ਲੱਕ ਨੂੰ ਲਾਉਂਦਾ। ਉਹ ਕਿਆਸਾਂ ਕਰਦੇ ਆ, ਕਹਿੰਦੇ ਕੋਈ ਕਹਿੰਦਾ ਗਾਮੇ ਦੀ ਮਾਮੀ ਹੈ, ਕੋਈ ਕਹਿੰਦਾ ਮਿਰਜ਼ੇ ਦੀ ਸਾਮੀ ਹੈ।
ਆਹਾ ਆਹਾ,
ਕਹਿੰਦਾ ਕਿਆਸ। ਤੇ ਬਿਧੀ ਚੰਦ ਜਾਂਦਾ ਬਾਜ਼ਾਰ ਦੇ ਵਿੱਚੋਂ ਲੰਘਦਾ ਉਸ ਚਬਾਰੇ ਵੱਲ ਜਿੱਥੇ ਪਏ ਨੇ ਦੁਸ਼ਾਲੇ, ਹੁਣ ਮਟਕ ਮਟਕ ਕੇ ਪੈਰ ਤੇ ਪੱਬ ਹੈ ਐਦਾਂ ਕਰਦਾ।
ਔਰਤ ਬਣਦੇ ਸਰਦੇ ਕਰਦੀ,
ਹੋ ਜਾਂਦੀ ਮਟਕ ਮਟਕ ਬੱਬ ਧਰਦੀ,
ਔਰਤ ਬਣਦੇ ਸਰਦੇ ਕਰਦੀ,
ਹੋ ਜਾਂਦੀ ਮਟਕ ਮਟਕ ਬੱਬ ਧਰਦੀ।
ਉਹ ਜਲਦੇ ਜਿਉ ਮਰਗਾਬੀ ਤਰਦੀ, ਜਲਦੇ ਜਿਉ ਮਰਗਾਬੀ ਤਰਦੀ, ਚੀਰਦੀ ਜਾਂਦੀ ਪਾਣੀ।
ਹਾਂ, ਚੀਰਦੀ ਚਲਦੀ ਪਾਣੀ ਹੈ। ਇਹ ਜੋ ਬੇਗਮ ਸ਼ੈਲ ਛਬੀਲੀ ਪਤਾ ਨਹੀਂ ਕਿਸ ਕਰ ਜਾਰੀ ਹੈ। ਇਹ ਜੋ ਬੇਗਮ ਸ਼ੈਲ ਛਬੀਲੀ ਪਤਾ ਨਹੀਂ ਕਿਸ ਕਰ ਜਾਰੀ ਹੈ।
ਨਾ ਕੋਈ ਸਾਥ ਰੋਲ ਇਕੱਲੀ,
ਉਹ ਕਰਦੇ ਕਿਵੇਂ ਗਲਤੀ ਕੱਲੀ,
ਨਾ ਕੋਈ ਸਾਥ ਨਿਰੋਲ ਇਕੱਲੀ।
ਉਹ ਕਰਦੇ ਕਿਵੇਂ ਗਲਤੀ ਕੱਲੀ।
ਉਹ ਕਿਹਦੀ ਖਬਰ ਸਾਰ ਨੂੰ ਚੱਲੀ, ਕਿਹਦੀ ਖਬਰ ਸਾਰ ਨੂੰ ਚੱਲੀ,
ਹਾਂ, ਸਮਝੋ ਬਾਰ ਕਹਾਣੀ ਹੈ, ਇਹ ਜੋ ਬੇਗਮ ਸ਼ੈਲ ਛਬੀਲੀ ਪਤਾ ਨਹੀਂ ਕਿਸ ਕਰ ਜਾਣੀ ਹੈ, ਇਹ ਜੋ ਬੇਗਮ ਸ਼ੈਲ ਛਬੀਲੀ ਪਤਾ ਨਹੀਂ ਕਿਸ ਕਰ ਜਾਣੀ ਹੈ।
ਕੀਤਾ ਹਾਰ ਸ਼ਿੰਗਾਰ ਸਮੁੱਚਾ,
ਉਹ ਬਰਕਾ ਬੜਾ ਕੀਮਤੀ ਸੁੱਚਾ,
ਕੀਤਾ ਹਾਰ ਸ਼ਿੰਗਾਰ ਸਮੁੱਚਾ।
ਉਹ ਬਰਕਾ ਬੜਾ ਕੀਮਤੀ ਸੁੱਚਾ।
ਉਹ ਕਦ ਵੀ ਬਾਗ ਸਰੋਂ ਦੇ ਉੱਚਾ, ਕਦ ਵੀ ਬਾਗ ਸਰੋਂ ਦੇ ਉੱਚਾ, ਦੂਧ ਦੀ ਛੱਡੀ ਪਟਾਣੀ ਐ।
ਹਾਂ, ਇਹ ਜੋ ਬੇਗਮ ਸ਼ੈਲ ਛਬੀਲੀ ਪਤਾ ਨਹੀਂ ਕਿਸ ਕਰ ਜਾਣੀ ਹੈ, ਇਹ ਜੋ ਬੇਗਮ ਸ਼ੈਲ ਛਬੀਲੀ ਪਤਾ ਨਹੀਂ ਕਿਸ ਕਰ ਜਾਣੀ ਹੈ। ਹੋ ਜੀ ਕੀਤਾ ਹਾਂ ਜੀ ਕੀਤਾ ਹਾਰ ਸ਼ਿੰਗਾਰ ਸਮੁੱਚਾ, ਹਾਂ ਬੁਰਕਾ ਬੜਾ ਕੀਮਤੀ ਉੱਚਾ। ਨੀ ਸਾ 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 ਰੇ ਰੇ ਸਾ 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 ਨੀ ਨੀ ਸਾ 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 ਰੇ ਰੇ ਸਾ ਨੀ ਨੀ ਸਾ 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 ਰੇ ਰੇ ਸਾ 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 ਨੀ ਨੀ ਸਾ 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 ਰੇ ਰੇ ਸਾ ਨੀ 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 ਸਾ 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 ਰੇ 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 ਸਾ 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 ਨੀ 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 ਸਾ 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 ਰੇ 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 ਸਾ ਨੀ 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 ਸਾ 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 ਰੇ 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 ਸਾ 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 ਨੀ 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 ਸਾ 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 ਰੇ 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 ਸਾ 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 ਨੀ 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 ਦਾ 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 ਪਾ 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 ਨੀ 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 ਪਾ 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 ਮਾ ਮਾ ਗਾ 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 ਰੇ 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 ਨੀ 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 ਸਾ ਨੀ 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 ਸਾ ਨੀ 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 ਸਾ।
ਓ ਜਾਂਦੀ ਝਾਂਜਰ ਸ਼ੋਰ ਮਚਾਉਂਦੀ,
ਉਹ ਕਿਧਰੇ ਚੂੜੇ ਨੂੰ ਛਣਕਾਉਂਦੀ।
ਜਾਂਦੀ ਝਾਂਜਰ ਸ਼ੋਰ ਮਚਾਉਂਦੀ,
ਉਹ ਕਿਧਰੇ ਚੂੜੇ ਨੂੰ ਛਣਕਾਉਂਦੀ।
ਸੂਰਤ ਦੇਖਣ ਵਿੱਚ ਨਹੀਂ ਆਉਂਦੀ, ਸੂਰਤ ਦੇਖਣ ਵਿੱਚ ਨਹੀਂ ਆਉਂਦੀ, ਇਸ ਦੀ ਕਲਾ ਪੁਰਾਣੀ ਹੈ।
ਸੱਚਿਆ। ਇਹ ਜੋ ਬੇਗਮ ਸ਼ੈਲ ਛਬੀਲੀ ਪਤਾ ਨਹੀਂ ਕਿਸ ਕਰ ਜਾਣੀ ਹੈ। ਇਹ ਜੋ ਬੇਗਮ ਸ਼ੈਲ ਛਬੀਲੀ ਪਤਾ ਨਹੀਂ ਕਿਸ ਕਰ ਜਾਣੀ ਹੈ।
ਬੇਗਮ ਛੈਲ ਛਬੀਲੀ ਪਤਾ ਨਹੀਂ ਕਿਸ ਕਰ ਜਾਣੀ ਹੈ। ਮੋਹਰਾਂ ਵਾਲੀਆ ਸੱਚ ਸੁਣਾਵੇ,
ਉਹ ਬਿਲਿਆ ਸਿਫਤ ਲਿਖੀ ਨਾ ਜਾਵੇ।
ਮੋਹਰਾਂ ਵਾਲੀਆ ਸੱਚ ਸੁਣਾਵੇ,
ਉਹ ਬਿਲਿਆ ਸਿਫਤ ਲਿਖੀ ਨਾ ਜਾਵੇ।
ਸੂਰਤ ਸਿਰਜਣਹਾਰ ਬਣਾਵੇ, ਸੂਰਤ ਸਿਰਜਣਹਾਰ ਬਣਾਵੇ, ਉਸ ਦੀ ਕਲਾ ਪੁਰਾਣੀ ਹੈ।
ਸੱਚਿਆ ਜੀ। ਇਹ ਜੋ ਬੇਗਮ ਸ਼ੈਲ ਛਬੀਲੀ ਪਤਾ ਨਹੀਂ ਕਿਸ ਕਰ ਜਾਣੀ ਹੈ। ਇਹ ਜੋ ਬੇਗਮ ਸ਼ੈਲ ਛਬੀਲੀ ਪਤਾ ਨਹੀਂ ਕਿਸ ਕਰ ਜਾਣੀ ਹੈ। ਇਹ ਜੋ ਬੇਗਮ ਸ਼ੈਲ ਛਬੀਲੀ ਪਤਾ ਨਹੀਂ ਕਿਸ ਕਰ ਜਾਣੀ ਹੈ।
ਬਣਿਆ ਬੇਗਮ। ਭਾਈ ਬਿਧੀ ਚੰਦ ਉਸ ਚਬਾਰੇ ਤੇ ਚੜ ਗਿਆ ਜਿਹੜੇ ਚਬਾਰੇ 'ਚ ਦੁਸ਼ਾਲੇ ਸੀ। ਸੰਗਤ ਜੀ, ਦੁਸ਼ਾਲੇ ਕਿਵੇਂ ਲੈ ਕੇ ਆਇਆ? ਕਦੇ ਫਿਰ ਸਮਾਂ ਮਿਲਿਆ ਨਾ ਸੰਗਤ ਜੀ, ਆਪ ਦੀ ਸੇਵਾ ਵਿੱਚ ਪ੍ਰਸੰਗ ਜੋ ਵੀ ਸੁਣਨਾ ਹੋਇਆ ਉਹੀ ਪ੍ਰਸੰਗ, ਕਿਉਂਕਿ ਕਿਰਪਾ ਗੁਰੂ ਸਾਹਿਬਾਂ ਦੀ। ਤੇ ਉਸਤਾਦ ਜੀ ਗਿਆਨੀ ਤਰਸੇਮ ਸਿੰਘ ਜੀ ਮੇਲ ਵਾਲੀ ਸਾਹਿਬ, ਉਹ ਦਾਸ ਦੇ ਉਸਤਾਦ ਨੇ ਜਿਹੜੇ ਇੱਧਰ ਗਾ ਰਹੇ ਸੀ ਨਾ ਢੱਡ ਤੇ ਸ਼ਰਨਜੋਤ ਸਿੰਘ ਜੀ ankhi, ਇਹਨਾਂ ਦੇ ਉਸਤਾਦ ਨੇ ਜਿਹੜੇ ਉਹਨਾਂ ਦੇ ਨਾਲ ਗਾਉਂਦੇ ਸੀ ਜਸਵੰਤ ਸਿੰਘ ਜੀ ਕਮਲ, ਇਹ ਉਹਨਾਂ ਦੇ ਸ਼ਾਗਿਰਦ ਨੇ। ਤੇ ਇੱਧਰ ਜਿਹੜੇ ਗਾ ਰਹੇ ਢੱਡ ਤੇ ਇਹ ਜਸਵੰਤ ਸਿੰਘ ਜੀ ਦੀਵਾਨਾ, ਉਸਤਾਦ ਜੀ ਗਿਆਨੀ ਗੁਰਬਖਸ਼ ਸਿੰਘ ਜੀ ਅਲਬੇਲਾ ਸਾਹਿਬ ਜੀ ਨਾਲ ਜਿਨ੍ਹਾਂ ਨੇ ਗਾਇਆ, ਉਹਨਾਂ ਦੇ ਸ਼ਾਗਿਰਦ ਨੇ। ਤੇ ਇੱਧਰ ਸਰੰਗੀ ਤੇ ਭਜਨ ਸਿੰਘ ਜੀ ਮੁੱਲਾਪੁਰੀ, ਉਹਨਾਂ ਦੇ ਸੁਪੁੱਤਰ, ਉਹਨਾਂ ਦੇ ਲੱਗਦੇ ਜਿਗਰ ਸੇਵਕ ਸਿੰਘ ਜੀ ਮੁੱਲਾਪੁਰੀ, ਦਾਸ ਧੰਨਾ ਸਿੰਘ ਜੀ ਖਾਲਸਾ, ਜਦੋਂ ਮੈਂ ਤੁਹਾਨੂੰ ਬੇਨਤੀ ਕਰਦਾ ਸੀ, ਅਸੀਂ ਫਿਰੋਜ਼ਪੁਰ ਰਹਿੰਦੇ ਸੀ, ਹੁਣ ਤੁਹਾਡੇ ਕੋਲ ਦੁਆਬੇ ਆ ਗਏ। ਜਦੋਂ ਵੀ ਲੋੜ ਹੋਵੇ ਤੇ ਕਾਰਡ ਲੈ ਲਿਓ। ਜੋ ਵੀ ਪ੍ਰਸੰਗ ਸੁਣਨਾ ਹੋਵੇ, ਕਿਰਪਾ ਗੁਰੂ ਸਾਹਿਬ ਨੇ ਕਰਨੀ ਹੈ, ਅਸੀਂ ਪ੍ਰਸੰਗ ਲੈ ਕੇ ਤੁਹਾਡੀ ਹਾਜ਼ਰੀ ਵਿੱਚ ਹਾਜ਼ਰ ਹੋ ਜਾਵਾਂਗੇ। ਸੰਗਤ ਜੀ, ਹੁਣ ਦਿਓ ਪਿਆਰ ਦਾ ਸਬੂਤ। ਬਹੁਤ ਧੰਨਵਾਦ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ, ਇਹਨਾਂ ਨੇ ਅਪਾਰ ਕਿਰਪਾ ਕੀਤੀ ਹੈ। ਆਪ ਰੱਬ ਵਰਗੀਆਂ ਸੰਗਤਾਂ ਦੇ ਦਰਸ਼ਨ ਦਾਰੇ ਕਰਨ ਵਾਸਤੇ ਸੁਭਾਗ ਸਮਾਂ ਪ੍ਰਾਪਤ ਹੋਇਆ। ਧੰਨਵਾਦ ਪ੍ਰਬੰਧਕ ਕਮੇਟੀ ਦਾ, ਧੰਨਵਾਦ ਗੁਰੂ ਕੀ ਸੰਗਤ ਦਾ, ਧੰਨਵਾਦ ਸਕੱਤਰ ਸਾਹਿਬ ਦਾ। ਹੁਣ ਸੰਗਤ ਜੀ ਸਮਾਪਤੀ ਹੈ, ਸਮਾਪਤੀ ਆਪਾਂ ਚੜ੍ਹਦੀ ਕਲਾ ਨਾਲ ਕਰਨੀ ਹੈ। ਸੰਗਤ ਜੀ ਇੱਕ ਜੈਕਾਰਾ, ਉਸ ਤੋਂ ਬਾਅਦ ਫਤਿਹ ਬੁਲਾਉਣੀ ਹੈ। ਗਾਉਂਦਿਆਂ ਤੋਂ ਬੋਲਦਿਆਂ ਤੋਂ ਏਕ ਨਹੀਂ, ਨੇਕ ਤਨ ਦੀ ਗਲਤੀਆਂ ਹੋ ਗਈਆਂ ਹੋਣਗੀਆਂ। ਗੁਰੂ ਕੀ ਸੰਗਤ ਤੇ ਗੁਰੂ ਸਾਹਿਬ ਬਖਸ਼ਣ ਯੋਗ ਨੇ, ਕਿਉਂਕਿ ਸਮਾਂ ਥੋੜਾ ਨਾ, ਸਮਾਂ ਜ਼ਿਆਦਾ ਨਹੀਂ, ਫਿਰ ਸਮਾਪਤੀ ਵੀ ਕਰਨੀ ਹੈ। ਆਪ ਸੰਗਤਾਂ ਅੰਮ੍ਰਿਤ ਵੇਲੇ ਤੋਂ ਲੈ ਕੇ ਹਾਜ਼ਰੀਆਂ ਭਰ ਰਹੇ ਹੋ। ਸੰਗਤ ਜੀ ਆਓ, ਧੜ ਤੇ ਸਾਥ ਦੇ ਰਿਹਾ ਸੀ ਸ਼ਰਨਜੋਤ ਸਿੰਘ ਜੀ ankhi ਸ੍ਰੀ ਕਰਤਾਰਪੁਰ ਸਾਹਿਬ, ਤੇ ਇਧਰ ਢੰਡ ਤੇ ਦੇ ਸਾਥ ਦੇ ਰਿਹਾ ਸੀ ਹਰਮੀਤ ਸਿੰਘ ਜੀ ਸੰਘਾ ਕਾਲੇ ਸੰਘਿਆਂ ਵਾਲੇ, ਤੇ ਸਰੰਗੀ ਵਾਦਕ ਸੇਵਕ ਸਿੰਘ ਜੀ ਮੁੱਲਾਪੁਰੀ, ਡਿੰਗਰੀਆਂ ਪਿੰਡ ਨੇੜੇ ਬਰਾਮ, ਦਾਤ ਧੰਨਾ ਸਿੰਘ ਖਾਲਸਾ ਪਿੰਡ ਨੌਰਾ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ। ਹੁਣ ਬਣਾਉਣੀ ਹੈ ਗੱਜ ਕੇ ਫਤਿਹ। ਸੰਗਤ ਜੀ ਹੁਣ ਚੜ੍ਹਦੀ ਕਲਾ ਦਾ ਜੈਕਾਰਾ ਤੇ ਜੈਕਾਰੇ ਦੇ ਨਾਲ ਕਰਨੀ ਸਮਾਪਤੀ। ਆਓ ਜੈਕਾਰੇ ਦਾ ਸਾਥ ਦਿਓ।
ਗੱਜ ਗੱਜ ਕਰੇ ਜਾਵੇ ਨਿਹਾਲ ਹੋ ਜਾਵੇ, ਬਾਬਾ ਗੁਰਦਿੱਤਾ ਸਾਹਿਬ ਜੀ ਦੇ ਚਰਨਾਂ ਨੂੰ ਭਾਵੇ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ, ਅਕਾਲ ਹੀ ਅਕਾਲ। ਚਟਿਆ ਬਾਜਾ ਵਾਲਿਓ ਸਤਿਗੁਰੂ, ਰੱਖ ਲਿਓ ਬਿਰਦ ਬਣੇ ਦੀ ਲਾਜ। ਰੱਖਿਓ ਫੌਜਾਂ ਦਿਓ ਮਾਲਕੋ, ਰੱਖਿਓ ਫੌਜਾਂ ਤਿਆਰ ਬਰ ਤਿਆਰ। ਸੋਢੀ ਸੱਚੇ ਪਾਤਸ਼ਾਹ ਜੀਓ, ਤੇਰਾ ਖਾਲਸਾ ਜਪੇ ਅਕਾਲ ਹੀ ਅਕਾਲ। ਗੁਰੂ ਅਕਾਲ ਦੇਗ ਤੇਗ ਫਤਿਹ, ਗੁਰੂ ਪੰਥ ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਟਰਨੈਸ਼ਨਲ ਢਾਡੀ ਜਥਾ ਛਿਆਨਵੇਂ ਕਰੋੜੀ ਪੰਥਕ ਇੰਟਰਨੈਸ਼ਨਲ ਢਾਡੀ ਜਥਾ ਭਾਈ ਧੰਨਾ ਸਿੰਘ ਜੀ ਖਾਲਸਾ, ਪਿੰਡ ਨੌਰਾ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਾਲਿਆਂ ਦਾ ਸਮੂਹ ਨਗਰ ਵੱਲੋਂ, ਗੁਰੂ ਘਰ ਦੀ ਕਮੇਟੀ ਵੱਲੋਂ ਤਹਿ ਦਿਲੋਂ ਧੰਨਵਾਦ। ਬਾਬਾ।